ਅੱਜ ਸਰੂਪ ਸਿੰਘ ਚੰਡੀਗੜ੍ਹ ਵਾਲਾ, ਉਹਦਾ ਮੁੰਡਾ ਗੁਰਪ੍ਰੀਤ ਸਿੰਘ ਮਨੀ ਤੇ ਹਰਪ੍ਰੀਤ ਸਿੰਘ, ਇਹਨਾਂ ਦੇ ਖੁਲਾਸੇ ਕਰਨਾ ਚਾਹੁੰਦੀ ਹਾਂ। ਜਿਹੜੇ ਆਪ ਲੋਕਾਂ ਨੂੰ ਲੁੱਟਦੇ ਆ, ਮੈਂ ਇਹਨਾਂ ਦੀ ਅਸਲੀਅਤ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਹਾਂ। ਇਹਨਾਂ ਦੇ ਘਰ ਦੇ ਵਿੱਚ ਹੀ ਰਹਿ ਰਹੀ ਹਾਂ, ਵਿੱਚ ਹੀ ਰਹਿ ਕੇ ਮੈਂ ਸਾਰਾ ਕੁਝ ਦੇਖਦੀ ਹਾਂ ਤੇ ਵੀ ਘਰ ਦੇ ਵਿੱਚ ਕੀ ਹੁੰਦਾ ਕੀ ਨਹੀਂ। ਗੁਰਪ੍ਰੀਤ ਸਿੰਘ ਮਨੀ ਦੇ ਜਿਹੜਾ ਕਿ ਮੇਰਾ ਘਰ ਵਾਲਾ ਹੈ, ਉਹਦੇ ਜਿਹੜੇ ਸੰਬੰਧ ਹੈ, ਉਹਦਾ ਜਿਹੜਾ ਭਰਾ ਹੈ ਦੂਜਾ, ਉਹਦੀ ਘਰਵਾਲੀ ਨਾਲ ਨਾਜਾਇਜ਼ ਸੰਬੰਧ ਹੈ। ਦਾ ਆਪਣੇ ਸਕੇ ਭਰਾ ਦੀ ਘਰਵਾਲੀ ਨਾਲ ਐਵੇਂ ਮਤਲਬ ਰਿਲੇਸ਼ਨ ਬਣਾ ਸਕਦਾ ਹੈ, ਲੋਕਾਂ ਨੂੰ ਬੇਵਕੂਫ ਬਣਾ ਕੇ ਸਿੰਘ ਹੈ, ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਤਾਂ ਇਹ ਲੁੱਟਦਾ ਹੀ ਲੁੱਟਦਾ ਆ, ਠੀਕ ਹੈ। ਇਹਨਾਂ ਤੋਂ ਪੈਸੇ ਵੀ ਠੱਗਦਾ ਆ। ਚੁਪਹਿਰੇ ਸ਼ੁਰੂ ਕੀਤੇ ਆ, ਚੁਪਹਿਰਿਆਂ ਦੇ ਵਿੱਚ ਇਹ ਪਹਿਲਾਂ ਬੀਬੀਆਂ ਦੇਖ ਲੈਂਦਾ ਆ ਵੀ ਕਿਹੜੀ ਹੈ ਸੋਹਣੀ ਹੈ ਜਿਵੇਂ ਵੀ ਹੈ ਨਾ, ਉਹਨੂੰ ਦੇਖ ਕੇ ਉਹਨਾਂ 'ਚ ਰਹਿੰਦੀ, ਮੈਨੂੰ ਸਾਰਾ ਕੁਝ ਦਿਖਦਾ। ਰਾਤ ਰਾਤ ਤੱਕ, ਰਾਤ ਰਾਤ ਤੱਕ ਇਹਦੇ ਕਮਰੇ 'ਚ ਵੜੀਆਂ ਰਹਿੰਦੀਆਂ ਜਨਾਨੀਆਂ, ਠੀਕ ਹੈ। ਤੇ ਇਹ ਵੀ ਆਪਣੇ ਕਮਰੇ 'ਚ ਕੁੜੀਆਂ ਲੈ ਕੇ ਆਉਂਦੇ। ਇਹ ਪਿਓ ਪੁੱਤ ਸਿਰੇ ਦੇ ਗੰਦੇ ਬੰਦੇ ਆ। ਕਿਸੇ ਨੂੰ ਸ਼ੰਕਾ ਹੈ ਨਾ ਤੇ ਇਹਨਾਂ ਦੋਨਾਂ ਨੂੰ ਬੰਦਿਆਂ ਨੂੰ ਆਪਣੇ ਕਮਰੇ 'ਚ ਕਿਉਂ ਨਹੀਂ ਵਾੜਦਾ? ਜੇ ਇਹ ਬਹੁਤ ਥੱਕਿਆ ਆਉਂਦਾ ਦੀਵਾਨਾਂ ਤੋਂ, ਤਾਂ ਕਮਰੇ ਦੇ ਵਿੱਚ ਇਹਦੇ ਜਨਾਨੀਆਂ ਕਿਉਂ ਮਾਲਸ਼ਾਂ ਕਰਦੀਆਂ? ਸਾਡੀਆਂ ਬੀਬੀਆਂ ਤੋਂ, ਸਾਡੀਆਂ ਜਿਹੜੀਆਂ ਧੀਆਂ ਭੈਣਾਂ ਤੋਂ ਇਹਨਾਂ ਨੇ ਪੈਸੇ ਵੀ ਲੁੱਟਣੇ ਆ, ਠੀਕ ਹੈ, ਆਪਣੇ ਬੈੱਡਰੂਮ ਦੇ ਵਿੱਚ ਵੀ ਵਾੜਨੇ ਆ, ਠੀਕ ਹੈ। ਉਹਨਾਂ ਦਾ ਹੁਣ ਦੁੱਧ ਆਉਂਦਾ ਨਾ ਘਰੇ ਸਾਡੇ ਕੋਲ, ਉਹ ਮੇਰੇ ਮਾਂ ਪਿਓ ਨੇ ਦੁੱਧ ਲਵਾ ਕੇ ਦਿੱਤਾ ਮੇਰਾ, ਬੱਚੇ ਲਈ ਸਪੈਸ਼ਲ ਦੁੱਧ ਲਵਾ ਕੇ ਦਿੱਤਾ, ਇਹਨਾਂ ਨੇ ਨਹੀਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇਹ ਔਰਤ ਆਪਣੇ ਸਹੁਰੇ Sant saroop singh chandigarh ਵਾਲੇ ਅਤੇ ਆਪਣੇ ਪਤੀ ਗਿਆਨੀ ਗੁਰਪ੍ਰੀਤ ਸਿੰਘ ਦੇ ਉੱਪਰ ਗੰਦੇ ਦੋਸ਼ ਲਗਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਤਕਰੀਬਨ 1 ਸਾਲ ਪਹਿਲਾਂ ਵੀ ਇਹ ਔਰਤ ਮੀਡੀਆ ਦੇ ਸਾਹਮਣੇ ਆਈ ਸੀ, ਜਿੱਥੇ ਆਪਣੇ ਪਤੀ ਤੇ ਸਹੁਰੇ ਦੇ ਬਾਰੇ ਵੱਡੇ ਖੁਲਾਸੇ ਕੀਤੇ ਸੀ ਇਸ ਔਰਤ ਨੇ ਹਰਪ੍ਰੀਤ ਸਿੰਘ ਮਖੂ ਦੀ ਕਾਲ ਰਿਕਾਰਡਿੰਗ ਦੇ ਵਿੱਚ। ਉੱਥੇ ਹੀ ਹੁਣ ਇਹ ਔਰਤ ਫਿਰ ਤੋਂ ਮੀਡੀਆ ਦੇ ਸਾਹਮਣੇ ਆਈ ਹੈ ਤੇ ਆਪਣੇ ਪਤੀ ਤੇ ਆਪਣੇ ਸਹੁਰੇ ਦੀਆਂ ਗੰਦੀਆਂ ਕਰਤੂਤਾਂ ਤੋਂ ਪਰਦਾ ਚੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਔਰਤ ਦੇ ਇਲਜ਼ਾਮ ਹਨ ਕਿ ਇਹ ਜਿਹੜਾ ਮੇਰਾ ਪਤੀ ਤੇ ਸਹੁਰਾ ਹੈ, ਕੀਰਤਨ ਕਰਨ ਸਮੇਂ ਜਿਹੜੀਆਂ ਬੀਬੀਆਂ ਤੇ ਬੱਚੀਆਂ ਔਰਤਾਂ ਆਉਂਦੀਆਂ ਨੇ ਉੱਥੇ ਕੀਰਤਨ ਸੁਣਨ ਦੇ ਲਈ, ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਦੇ ਨਾਲ ਬੁਰੇ ਕਰਮ ਕਰਦੇ ਨੇ। ਹੋਰ ਕੀ ਕੁਝ ਕਿਹਾ ਇਸ ਔਰਤ ਨੇ ਆਪਣੇ ਪਤੀ ਤੇ ਸਹੁਰੇ ਦੇ ਬਾਰੇ, ਤੁਹਾਨੂੰ ਦਿਖਾਉਣੇ ਆ ਇਸ ਔਰਤ ਦਾ ਪੂਰਾ ਵੀਡੀਓ। ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਉੱਥੇ ਹੀ ਇਸ ਵੀਡੀਓ ਨੂੰ ਦੇਖ ਕੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜਰੂਰ ਲਿਖੋ ਜੇ ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ। ਤਾਂ ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਰੂਪ ਸਿੰਘ ਚੰਡੀਗੜ੍ਹ ਵਾਲਾ, ਉਹਦਾ ਮੁੰਡਾ ਗੁਰਪ੍ਰੀਤ ਸਿੰਘ ਮਨੀ ਤੇ ਹਰਪ੍ਰੀਤ ਸਿੰਘ, ਇਹਨਾਂ ਬਾਰੇ ਕੁਝ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦੀ ਹਾਂ ਤੇ ਇਹਨਾਂ ਦੇ ਖੁਲਾਸੇ ਕਰਨਾ ਚਾਹੁੰਦੀ ਹਾਂ। ਜਿਹੜੇ ਇਹ ਚੁਪਹਿਰਿਆਂ ਦੇ ਨਾਂ ਤੇ ਲੋਕਾਂ ਨੂੰ ਲੁੱਟਦੇ ਆ, ਮੈਂ ਇਹਨਾਂ ਦੀ ਅਸਲੀਅਤ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਹਾਂ। ਮੈਂ ਇਹਨਾਂ ਦੇ ਘਰ ਦੇ ਵਿੱਚ ਹੀ ਰਹਿ ਰਹੀ ਹਾਂ, ਵਿੱਚ ਹੀ ਰਹਿ ਕੇ ਮੈਂ ਸਾਰਾ ਕੁਝ ਦੇਖਦੀ ਹਾਂ ਤੇ ਵੀ ਘਰ ਦੇ ਵਿੱਚ ਕੀ ਹੁੰਦਾ ਕੀ ਨਹੀਂ। ਇਹਨਾਂ ਦੀ ਅਸਲੀਅਤ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਇਹ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਤੁਹਾਡਾ ਪੈਸਾ ਇਕੱਠਾ ਕਰਕੇ ਉਹਦੀ ਕਿਵੇਂ ਦੁਰਵਰਤੋਂ ਕਰਦੇ ਆ। ਗੁਰਪ੍ਰੀਤ ਸਿੰਘ ਮਨੀ ਦੇ ਜਿਹੜਾ ਕਿ ਮੇਰਾ ਘਰ ਵਾਲਾ ਹੈ, ਉਹਦੇ ਜਿਹੜੇ ਸੰਬੰਧ ਹੈ, ਉਹਦਾ ਜਿਹੜਾ ਭਰਾ ਹੈ ਦੂਜਾ, ਉਹਦੀ ਘਰਵਾਲੀ ਨਾਲ ਨਾਜਾਇਜ਼ ਸੰਬੰਧ ਹੈ, ਜਿਹਦੇ ਕਿ ਪੁਖਤਾ ਸਬੂਤ ਸਾਡੇ ਕੋਲ ਪਏ ਹੋਏ ਆ ਤੇ ਉਹ ਅਸੀਂ ਕੋਰਟ ਦੇ ਵਿੱਚ ਵੀ ਲਾਏ ਹੋਏ ਆ। ਗੁਰਪ੍ਰੀਤ ਸਿੰਘ ਦੀ ਚੈਟ, ਮਤਲਬ ਮੇਰੇ ਦਰਾਣੀ ਦੇ ਨਾਲ ਉਹਦੀਆਂ ਫੋਟੋਆਂ, ਉਹਦੇ ਪ੍ਰੂਫ ਸਾਰੇ ਅਸੀਂ ਕੋਰਟ ਦੇ ਵਿੱਚ ਲਾਏ ਹੋਏ ਆ। ਇਹਨਾਂ ਦੇ ਸੰਬੰਧ ਹੈ, ਰਿਲੇਸ਼ਨ ਹੈ, ਇਹ ਕੋਈ ਨਵੇਂ ਨਹੀਂ ਬਣੇ ਹੈਗੇ। ਇਹ ਜਦੋਂ ਮੇਰੀ ਦਰਾਣੀ ਵਿਆਹ ਕੇ ਆਈ ਹੈ ਨਾ, ਇਹਨਾਂ ਦਾ ਜਿਹੜਾ ਰਿਲੇਸ਼ਨ ਹੈ ਇਹ ਉਦੋਂ ਤੋਂ ਹੀ ਸ਼ੁਰੂ ਹੋ ਗਿਆ ਸੀ। ਇਹ ਮੇਰਾ ਜਿਹੜਾ ਮੇਰਾ ਹਸਬੈਂਡ ਹੈ ਗੁਰਪ੍ਰੀਤ ਸਿੰਘ, ਇਹਨੇ ਉਦੋਂ ਹੀ ਸਾਰਿਆਂ ਨੂੰ ਗੁੰਮਰਾਹ ਕਰਨਾ ਸ਼ੁਰੂ ਕਰਤਾ ਸੀ ਦੋਨਾਂ ਜਣਿਆਂ ਨੇ, ਜਿਹਦੇ ਕਿ ਜਿਹੜੇ ਸਾਡੇ ਕੋਲ ਜਿਹੜੇ ਸਬੂਤ ਹੈਗੇ ਆ ਉਹ ਸਾਰੇ ਕੋਈ ਹਵਾ 'ਚ ਗੱਲਾਂ ਨਹੀਂ ਹੈਗੀਆਂ, ਬਕਾਇਦਾ ਇਹ ਸਬੂਤ ਜਿਹੜੇ ਅਸੀਂ ਕੋਰਟ 'ਚ ਲਾਏ ਹੋਏ ਆ, ਇਹਨੂੰ ਕੋਈ ਫੇਕ ਨਹੀਂ ਕਹਿ ਸਕਦਾ। ਜਿਹੜੇ ਕਹਿੰਦੇ ਨਾ ਵੀ ਇਹ ਫੇਕ ਬਣਾਏ ਹੋਏ ਆਪਣੇ ਵੱਲੋਂ ਬਣਾਏ, ਇਹ ਕੋਈ ਵੀ ਫੇਕ ਨਹੀਂ ਹੈ। ਗੁਰਪ੍ਰੀਤ ਸਿੰਘ ਤੇ ਜਿਹੜੀ ਮੇਰੀ ਦਰਾਣੀ ਹੈ, ਇਹਨਾਂ ਤੇ ਜਿਹੜੀ ਅਸੀਂ ਜਦੋਂ ਚੈਟ ਪੜ੍ਹੀ ਹੈ, ਸਾਡੇ ਹੱਥ ਲੱਗੇ ਹੈ ਸਾਰਾ, ਇੱਥੋਂ ਉਹਦੇ ਚੈਟ ਦੇ ਵਿੱਚ ਇਹਨਾਂ ਨੇ ਇਸ ਹੱਦ ਤੱਕ ਇਹ ਚਲੇ ਗਏ ਸੀ, ਇਹਨਾਂ ਨੇ ਆਪਸ ਦੇ ਵਿੱਚ ਬੱਚਾ ਤੱਕ ਪਲਾਨ ਕੀਤਾ ਹੋਇਆ ਸੀਗਾ। ਦੇਖੋ, ਇਹ ਆਪਣੇ ਭਰਾ ਦਾ ਇੰਨਾ ਬੇਵਕੂਫ ਬਣਾ ਕੇ, ਮਤਲਬ ਉਹਦੀ ਪਿੱਠ ਪਿੱਛੇ, ਜਿਵੇਂ ਇਹ ਕਹਿ ਲਓ ਤੁਸੀਂ, ਪਿੱਠ ਤੇ ਹੀ ਵਾਰ ਕੀਤਾ ਉਹਨੇ, ਹੈ ਨਾ, ਇੰਨਾ ਲੋਕਾਂ ਨੂੰ ਗੁੰਮਰਾਹ ਕੀਤਾ ਆ। ਜਿਹੜਾ ਬੰਦਾ ਆਪਣੇ ਸਕੇ ਭਰਾ ਦੀ ਘਰਵਾਲੀ ਨਾਲ ਐਵੇਂ ਮਤਲਬ ਰਿਲੇਸ਼ਨ ਬਣਾ ਸਕਦਾ ਹੈ, ਲੋਕਾਂ ਨੂੰ ਬੇਵਕੂਫ ਬਣਾ ਕੇ, ਮੇਰੀ ਅੱਖਾਂ 'ਚ ਘੱਟਾ ਪਾ ਕੇ, ਤੇ ਉਹ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਕੀ ਕਰਦਾ ਹੋਊਗਾ? ਤੇ ਤੁਹਾਨੂੰ ਲੱਗਦਾ ਹੈ ਵੀ ਉਹ ਮਤਲਬ ਸਟੇਜ ਦੇ ਉੱਤੇ ਵਿਚਰਨ ਜਾਂ ਕੀਰਤਨ ਕਰਨ ਦੇ ਲਾਇਕ ਹੈਗਾ ਆ? ਸੰਗਤ ਜੀ, ਇਹਨਾਂ ਨੇ ਦੋਨਾਂ ਜਣਿਆਂ ਨੇ ਇਹ ਮਤਲਬ ਲੋਕਾਂ ਦੇ ਵਿੱਚ ਇਹ ਗੱਲ ਫੈਲਾਈ ਹੈ ਵੀ ਜਿਹੜੀ ਇਹਨਾਂ ਨੇ ਚੈਟਾਂ, ਪ੍ਰੂਫ, ਜੋ ਵੀ ਫੋਟੋਆਂ ਵਗੈਰਾ, ਵੀਡੀਓਜ਼ ਹੈਗੀਆਂ ਆ, ਇਹ ਸਭ ਫੇਕ ਹੈ। ਤੇ ਇਹਨਾਂ ਦੋਨਾਂ ਜਣਿਆਂ ਨੇ ਸਹੁੰ ਵੀ ਖਾਧੀ, ਇਹਨਾਂ ਨੇ ਗੁਰੂ ਮਹਾਰਾਜ ਦੀ ਮਤਲਬ ਸਹੁੰ ਖਾਈ ਹੈ ਵੀ ਇਹ ਸਭ ਕੁਝ ਝੂਠ ਹੈ। ਜੇ ਸੱਚੇ ਹੈ ਨਾ ਦੋਨੇ ਜਾਣੇ, ਤੇ ਮੇਰੇ ਸਾਹਮਣੇ ਬਹਿ ਕੇ ਮੇਰੇ ਨਾਲ ਗੱਲ ਕਰਨ, ਠੀਕ ਹੈ? ਤੇ ਜਿੰਨੀ ਵੀ ਜਥੇਬੰਦੀਆਂ ਆ, ਭਾਵੇਂ ਉਹਨਾਂ ਦੇ ਸਾਹਮਣੇ ਆ ਕੇ ਗੱਲ ਕਰਨ। ਮੈਂ ਚਾਹੁੰਦੀ ਹਾਂ ਵੀ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਆ, ਉਹ ਵਿੱਚ ਆ ਕੇ ਇਨਵੋਲਵ ਹੋਣ ਤੇ ਬੈਠ ਕੇ ਗੱਲ ਕਰਨ। ਮੈਂ ਵੀ ਆਉਣ ਨੂੰ ਤਿਆਰ ਹਾਂ ਤੇ ਇਹਨਾਂ ਦੋਨਾਂ ਨੂੰ ਵੀ ਬੁਲਾ ਲੈਣ। ਜੇ ਇਸ ਮੁੱਦੇ ਤੇ ਮੈਂ ਝੂਠੀ ਪਾਈ ਜਾਂਦੀ ਹਾਂ ਤਾਂ ਭਾਵੇਂ ਤੁਸੀਂ ਮੈਨੂੰ ਗੋਲੀ ਮਾਰ ਦਿਓ, ਠੀਕ ਹੈ? ਜੇ ਇਹ ਦੋਨੇ ਝੂਠੇ ਪਾਏ ਜਾਂਦੇ ਆ ਤਾਂ ਜਿਹੜੀ ਜਥੇਬੰਦੀ ਹੈ ਉਹਨਾਂ ਤੇ ਠੋਕ ਕੇ ਕਾਰਵਾਈ ਕਰਨ। ਸੰਗਤ ਜੀ, ਜਿਹੜਾ ਗੁਰਪ੍ਰੀਤ ਸਿੰਘ ਦੀ ਮੈਂ ਫੋਟੋ ਜਿਹੜੀ ਹੈਗੀ ਉਹ ਤੁਹਾਡੇ ਸਕਰੀਨ ਤੇ ਚਲਾਈ ਹੋਈ ਹੈ, ਤੇ ਇਹ ਬੰਦਾ ਤੁਸੀਂ ਇਹ ਕਹਿ ਲਓ ਵੀ ਮੈਂ ਕਹਿੰਦੀ ਰਾਖਸ਼ ਹੋਣਾ ਇਹ। ਦੁਨੀਆ ਤੋਂ ਇਹੋ ਜਿਹਾ ਰਾਖਸ਼ ਮੈਂ ਨਹੀਂ ਦੇਖਿਆ, ਜਿਹੜਾ ਬੰਦਾ ਨਾ ਆਪਣੀ ਘਰਵਾਲੀ ਦਾ ਬਣਿਆ, ਨਾ ਆਪਣੇ ਬੱਚੇ ਦਾ ਬਣਿਆ, ਨਾ ਆਪਣੇ ਸਕੇ ਭਰਾ ਦਾ ਬਣਿਆ, ਨਾ ਆਪਣੇ ਪਿਓ ਦਾ ਸਕਾ, ਨਾ ਆਪਣੇ ਭਰਾਵਾਂ ਦਾ ਸਕਾ। ਇਹਨੂੰ ਸਿਰਫ ਪੈਸੇ ਤੱਕ ਮਤਲਬ ਹੈ। ਇਹ ਜਿਹੜਾ ਗੁਰਪ੍ਰੀਤ ਸਿੰਘ ਹੈ, ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਤਾਂ ਇਹ ਲੁੱਟਦਾ ਹੀ ਲੁੱਟਦਾ ਆ, ਠੀਕ ਹੈ? ਇਹਨਾਂ ਤੋਂ ਪੈਸੇ ਵੀ ਠੱਗਦਾ ਆ। ਤੇ ਚੁਪਹਿਰੇ ਸ਼ੁਰੂ ਕੀਤੇ ਆ, ਚੁਪਹਿਰਿਆਂ ਦੇ ਵਿੱਚ ਇਹ ਪਹਿਲਾਂ ਬੀਬੀਆਂ ਦੇਖ ਲੈਂਦਾ ਆ ਵੀ ਕਿਹੜੀ ਹੈ ਸੋਹਣੀ ਹੈ, ਜਿਵੇਂ ਵੀ ਹੈ ਨਾ, ਉਹਨੂੰ ਦੇਖ ਕੇ ਉਹਨਾਂ ਤੋਂ ਫਿਰ ਉਹਨਾਂ ਦਾ ਨੰਬਰ ਲੈਂਦਾ ਆ, ਫਿਰ ਉਹਨਾਂ ਨੂੰ ਕਾਲ ਕਰਦਾ ਹੈ। ਕਾਲ ਕਰਕੇ ਮਤਲਬ ਆਪਣੀਆਂ ਗੱਲਾਂ ਦੇ ਵਿੱਚ ਮਤਲਬ ਉਲਝਾਉਂਦਾ ਉਹਨਾਂ ਨੂੰ, ਫਿਰ ਉਹਨਾਂ ਤੋਂ ਪੈਸੇ ਠੱਗਦਾ ਹੈ, ਉਹਨਾਂ ਨੂੰ ਬਲੈਕਮੇਲ ਕਰਦਾ ਹੈ, ਉਹਨਾਂ ਨਾਲ ਰਿਲੇਸ਼ਨ ਬਣਾਉਂਦਾ ਹੈ। ਤੇ ਇਹ ਸੰਗਤ ਅੱਗੇ ਨਾ ਮਤਲਬ ਸਿੰਪਥੀ ਗੇਨ ਕਰਦਾ ਹੈ, ਵਿਚਾਰਾ ਬਣਦਾ, ਲੋਕਾਂ ਦੇ ਘਰ ਘਰ ਜਾ ਕੇ ਮੇਰੀ ਬਦਨਾਮੀ ਕਰਦਾ ਵੀ ਨਹੀਂ ਦੇਖੋ ਜੀ, ਉਹ ਮੈਂ ਤਾਂ ਬਹੁਤ ਚੰਗਾ ਆ, ਮੈਂ ਤਾਂ ਬੜੇ ਪਿਆਰ ਨਾਲ ਰੱਖਿਆ ਸੀ, ਇਹੀ ਨਹੀਂ ਬਣੀ ਸਾਡੀ, ਹੈ ਨਾ, ਇਹੀ ਇਹਨੇ ਨਹੀਂ ਨਿਭਾਈ ਹੈਗੀ। ਇਹ ਗੁਰਪ੍ਰੀਤ ਸਿੰਘ ਦੇ ਜਿਹੜਾ ਪਿਓ ਹੈ ਨਾ, ਇਹ ਦੋਨੇ ਕੋਈ ਵਿਚਾਰੇ ਨਹੀਂ ਹੈਗੇ, ਠੀਕ ਹੈ? ਇਹ ਸਿਰੇ ਤੇ ਜਨਾਨੀਬਾਜ਼ ਹੈ। ਤੇ ਜਿਹੜਾ ਇਹਦਾ ਪਿਓ ਹੈ, ਇਹ ਵੀ ਜਨਾਨੀਆਂ ਕਮਰੇ 'ਚ ਲੈ ਕੇ ਆਉਂਦਾ। ਤੇ ਹੁਣੇ ਵੀ ਭਾਵੇਂ ਤੁਸੀਂ ਦੇਖ ਲਓ, ਮੈਂ ਵਿੱਚ ਹੀ ਰਹਿੰਦੀ, ਮੈਨੂੰ ਸਾਰਾ ਕੁਝ ਦਿਖਦਾ। ਰਾਤ ਰਾਤ ਤੱਕ ਇਹਦੇ ਕਮਰੇ 'ਚ ਵੜੀਆਂ ਰਹਿੰਦੀਆਂ ਜਨਾਨੀਆਂ, ਠੀਕ ਹੈ? ਤੇ ਇਹ ਵੀ ਆਪਣੇ ਕਮਰੇ 'ਚ ਕੁੜੀਆਂ ਲੈ ਕੇ ਆਉਂਦਾ, ਜਿੱਥੇ ਰਹਿੰਦਾ ਨਾ ਉੱਥੇ ਵੀ ਕੁੜੀਆਂ ਲੈ ਕੇ ਆਉਂਦਾ ਹੈ। ਇਹ ਪਿਓ ਪੁੱਤ ਸਿਰੇ ਦੇ ਗੰਦੇ ਬੰਦੇ ਆ। ਕਿਸੇ ਨੂੰ ਸ਼ੰਕਾ ਹੈ ਨਾ ਤੇ ਇਹਨਾਂ ਦੋਨਾਂ ਨੂੰ ਬੁਲਾ ਲਓ, ਭਾਵੇਂ ਮੇਰੇ ਸਾਹਮਣੇ ਬਿਠਾ ਕੇ ਗੱਲ ਕਰਾ ਲਓ, ਠੀਕ ਹੈ? ਮੈਂ ਸਾਹਮਣੇ ਬਹਿਣ ਨੂੰ ਵੀ ਤਿਆਰ ਹਾਂ ਤੇ ਇਹਨਾਂ ਦੀ ਕੱਲੀ ਕੱਲੀ ਕਰਤੂਤ ਮੈਂ ਤੁਹਾਨੂੰ ਦੱਸ ਦੂੰਗੀ ਕਿ ਇਹ ਘਰ 'ਚ ਕੀ ਕੁਛ ਕਰਦੇ ਤੇ ਕਮਰਿਆਂ ਦੇ ਵਿੱਚ ਕੀ ਕੁਛ ਕਰਦੇ। ਸਰੂਪ ਸਿੰਘ ਨੂੰ ਤੁਸੀਂ ਇਹ ਪੁੱਛੋ, ਔਨ the spot ਤੇਰੇ ਉੱਥੇ ਤਿੰਨ ਜਨਾਨੀਆਂ ਪੱਕੀਆਂ ਹੀ ਰਹਿੰਦੀਆਂ ਹੋਈਆਂ, ਪੱਕੀਆਂ ਹੀ ਉੱਥੇ ਆਉਂਦੀਆਂ, ਰਾਤ ਨੂੰ ਅੰਦਰ ਕਮਰਿਆਂ 'ਚ ਵੜਦੀਆਂ, ਉਹ ਤਾਂ ਜਾਂਦੀਆਂ ਹੀ ਨਹੀਂ ਕਿਤੇ। ਇਹ ਜਿਹੜੀਆਂ ਤਿੰਨੇ ਜਣੀਆਂ, ਤਿੰਨ ਜਨਾਨੀਆਂ ਨੇ ਰੱਖੀਆਂ, ਇਹ ਇੱਕ ਕੱਲੀ ਕੱਲੀ ਕਰਕੇ ਕਮਰੇ 'ਚ ਕਿਉਂ ਜਾਂਦੀਆਂ ਇਹ? ਤੇ ਆਪਸ 'ਚ ਕਮਰੇ 'ਚ, ਬਾਬੇ ਦੇ ਕਮਰੇ 'ਚ ਜਾਣ ਨੂੰ ਫਿਰ ਆਪਸ 'ਚ ਲੜਦੀਆਂ ਕਿਉਂ ਹੈ? ਤੇ ਸੰਗਤ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਵੀ ਇਹਨੇ ਦੇਖੋ ਆਪਣੇ ਜਥੇ ਵਾਲੇ ਬੰਦੇ ਰੱਖੇ, ਸਿੰਘ ਰੱਖੇ, ਗੜਵਈ ਸਿੰਘ ਰੱਖੇ ਆ, ਠੀਕ ਹੈ? ਤੇ ਉਹਨਾਂ ਬੰਦਿਆਂ ਨੂੰ ਆਪਣੇ ਕਮਰੇ 'ਚ ਕਿਉਂ ਨਹੀਂ ਵੜਦਾ? ਜੇ ਇਹ ਬਹੁਤ ਥੱਕਿਆ ਆਂਦਾ ਦੀਵਾਨਾਂ ਤੋਂ, ਤਾਂ ਕਮਰੇ ਦੇ ਵਿੱਚ ਇਹਦੇ ਜਨਾਨੀਆਂ ਕਿਉਂ ਮਾਲਸ਼ਾਂ ਕਰਦੀਆਂ, ਬੰਦੇ ਕਿਉਂ ਨਹੀਂ ਕਰ ਸਕਦੇ? ਬੰਦਿਆਂ ਨੂੰ ਵਾੜੇ ਨਾ, ਰਾਤ ਰਾਤ ਤੱਕ ਉਹ ਕੀ ਕਰਦੀਆਂ ਕਮਰੇ ਦੇ ਵਿੱਚ? ਵੈਸੇ ਤਾਂ ਇਹ ਖਾਸ ਵੀਡੀਓ ਮੈਂ ਕੈਨੇਡਾ ਅਮਰੀਕਾ ਵਾਲਿਆਂ ਵਾਸਤੇ ਬਣਾਉਂਦੀ, ਉਹਨਾਂ ਦੀ ਅਸਲੀਅਤ ਦੱਸਦੀ ਹਾਂ। ਵੀ ਚੁਪਹਿਰਿਆਂ ਦੇ ਵਿੱਚ ਇੱਕ ਬੇਨਤੀ, ਤੁਸੀਂ ਆਓ ਜੀ ਸਦਕੇ, ਠੀਕ ਹੈ? ਤੁਸੀਂ ਮੱਥਾ ਟੇਕੋ, ਜੋ ਇਹਨਾਂ ਦਾ ਕੀਰਤਨ ਸੁਣਨਾ ਸੁਣੋ। ਵੈਸੇ ਤਾਂ ਪਰਫਾਰਮੈਂਸ ਕਰਦੇ, ਇਹਨਾਂ ਨੂੰ ਪਰਮਾਤਮਾ ਨਾਲ ਮਹਾਰਾਜ ਨਾਲ ਕੋਈ ਪਿਆਰ ਨਹੀਂ ਹੈਗਾ। ਤੁਸੀਂ ਜੇ ਇੱਥੇ ਆਉਂਦੇ ਆ ਤਾਂ ਕਿਰਪਾ ਕਰਕੇ ਇਹਨਾਂ ਨੂੰ ਆਪਣਾ ਫੋਨ ਨੰਬਰ ਨਾ ਦਿਓ ਤੇ ਮਾਇਆ ਵੀ ਇਹਨਾਂ ਨੂੰ ਨਾ ਦਿਓ, ਠੀਕ ਹੈ? ਜਿਹੜੀ ਤੁਸੀਂ ਮਾਇਆ ਇਹਨਾਂ ਦੀ ਗੋਲਕ 'ਚ ਪਾਉਂਗੇ ਨਾ, ਉਹ ਇਹਨਾਂ ਦੀ ਜੇਬਾਂ ਦੇ ਵਿੱਚ ਹੀ ਜਾਣੀ ਹੈ। ਇਹਦੇ ਨਾਲ ਇਹਨਾਂ ਨੇ ਆਪਣੀ ਗੱਡੀ ਦੀਆਂ, ਆਪਣੇ ਘਰ ਦੀਆਂ, ਗੁਰਦੁਆਰੇ ਦੀਆਂ ਇਹਨਾਂ ਨੇ ਕਿਸ਼ਤਾਂ EMI ਹੀ ਤਾਰਨੀਆਂ ਹੈ। ਤੁਸੀਂ ਆਪਣਾ ਮਿਹਨਤ ਦਾ ਪੈਸਾ ਇਹਨਾਂ ਨੂੰ ਨਾ ਦਿਓ, ਹੋਰ ਕਿਸੇ ਦਾ ਬਾਹਰ ਜਿਹਦਾ ਮਰਜ਼ੀ ਭਲਾ ਕਰ ਦਿਓ। ਜੀ ਮੈਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦੀ ਹਾਂ, ਜਿਹੜਾ ਤੁਸੀਂ ਇਹਨਾਂ ਦੇ ਚੁਪਹਿਰਿਆਂ ਦੇ ਵਿੱਚ ਆਉਂਦੇ ਨਾ, ਜਿੰਨੇ ਤੁਸੀਂ ਆਉਂਦੇ, ਭਾਵੇਂ ਡਬਲ ਆ ਜਾਓ, ਟ੍ਰਿਪਲ ਆ ਜਾਓ, ਜਿੰਨੇ ਮਰਜ਼ੀ ਆ ਜਾਓ, ਆਓ, ਆਪਾਂ ਨਹੀਂ ਤੁਹਾਨੂੰ ਕੁਛ ਕਹਿੰਦੇ, ਪਰ ਇੱਕ ਰਿਕੁਐਸਟ ਹੈ, ਤੁਹਾਨੂੰ ਆਪਣਾ 1 ਰੁਪਈਆ, ਆਪਣੇ ਪੈਸੇ ਬਿਲਕੁਲ ਨਾ ਦਿਓ। ਜਿਹੜੀਆਂ ਆਪਣੀਆਂ ਧੀਆਂ ਭੈਣਾਂ ਆ, ਇਹਨਾਂ ਦੇ ਕੰਟੈਕਟ ਦੇ ਵਿੱਚ ਨਾ ਲੈ ਕੇ ਆਓ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇਹਨਾਂ ਨੇ ਤੁਹਾਨੂੰ ਕਦ ਗੁੰਮਰਾਹ ਕਰਕੇ ਉਹਨਾਂ ਨਾਲ ਕੰਟੈਕਟ ਕਰ ਲੈਣਾ। ਤੁਹਾਡੀਆਂ ਬੀਬੀਆਂ ਤੋਂ, ਤੁਹਾਡੀਆਂ ਜਿਹੜੀਆਂ ਧੀਆਂ ਭੈਣਾਂ ਤੋਂ ਇਹਨਾਂ ਨੇ ਪੈਸੇ ਵੀ ਲੁੱਟਣੇ ਆ, ਠੀਕ ਹੈ, ਆਪਣੇ ਬੈੱਡਰੂਮ ਦੇ ਵਿੱਚ ਵੀ ਵਾੜਨੇ ਆ, ਠੀਕ ਹੈ, ਉਹਨਾਂ ਨੂੰ ਗੁੰਮਰਾਹ ਵੀ ਕਰਨਾ ਆ। ਫਿਰ ਨਾ ਕਹੋ ਵੀ ਸਾਡੀਆਂ ਧੀਆਂ ਭੈਣਾਂ ਇਹਨਾਂ ਦੇ ਡੇਰਿਆਂ 'ਚ ਵੜੀ ਰਹਿੰਦੀਆਂ, ਇਹਨਾਂ ਦੀਆਂ ਮਾਲਸ਼ਾਂ ਕਰਦੀਆਂ, ਇਹਨਾਂ ਦੇ ਕਮਰੇ 'ਚ ਵੜਦੀਆਂ, ਸਾਡੇ ਘਰ ਨਹੀਂ ਆਉਂਦੀਆਂ, ਆਪਣੇ ਘਰ ਵਾਲਿਆਂ ਦੀਆਂ ਗੱਲਾਂ ਨਹੀਂ ਸੁਣਦੀਆਂ। ਕਿਉਂਕਿ ਇਹ ਬਹੁਤ ਮਤਲਬ ਜਿਵੇਂ ਤੁਸੀਂ ਕਹਿ ਸਕਦੇ ਆ ਵੀ ਬਹੁਤ ਤਕੜਾ ਬੰਦੇ ਨੂੰ ਗੁੰਮਰਾਹ ਕਰਨ 'ਚ ਤਾਂ ਐਕਸਪਰਟ ਹੈ ਇਹ। ਇਹਨਾਂ ਨੇ ਅੱਜ ਤੱਕ ਇਹੀ ਸਿੱਖਿਆ ਆ। ਜਿਵੇਂ ਇਹ ਤੁਹਾਡੇ ਕੋਲ ਮਤਲਬ ਸਿੰਪਥੀ ਗੇਨ ਕਰਦੇ ਨਾ ਕਿ ਵਿਚਾਰੇ ਬਣਦੇ ਵੀ ਸਾਡੀ ਘਰ ਵਾਲੀ ਤਾਂ ਬੜੀ ਕਰੈਕਟਰਲੈਸ ਹੈ, ਚੰਗੀ ਨਹੀਂ ਹੈਗੀ, ਤੇ ਮੈਂ ਤੁਹਾਨੂੰ ਕਹੂੰਗੀ ਵੀ ਤੁਸੀਂ ਨਾ ਮੇਰੇ ਖਿਲਾਫ ਇਹਨਾਂ ਨੂੰ ਕਹੋ ਮੇਰੇ ਖਿਲਾਫ ਕੋਈ ਸਬੂਤ ਲਿਆਓ, ਠੀਕ ਹੈ, ਸਬੂਤ ਪੇਸ਼ ਕਰੋ ਕੋਰਟ ਦੇ ਵਿੱਚ। ਮੈਂ ਇਹਨਾਂ ਦੇ ਜਿਹੜੇ ਮੈਂ ਸਬੂਤ ਲਾਏ, ਮੈਂ ਵੀ ਤਾਂ ਕੋਰਟ ਦੇ ਵਿੱਚ ਲਾਏ ਆ ਨਾ, ਇਹ ਵੀ ਰੱਖ ਦੇਣ ਸਬੂਤ। ਹਾਲੇ ਤੱਕ ਇਹਨਾਂ ਦੇ ਕੋਲ ਨਾ ਮੇਰੇ ਖਿਲਾਫ ਕੋਰਟ ਦੇ ਵਿੱਚ ਕੋਈ ਸਬੂਤ ਨਹੀਂ ਦਿਆ ਗਿਆ। ਕੋਰਟ ਵਿੱਚ ਵੀ ਦੇਣ ਇਹ ਸਬੂਤ ਤੇ ਲੋਕਾਂ 'ਚ ਵੀ, ਤੁਹਾਡੇ ਅੱਗੇ ਵੀ ਜਨਤਕ ਕਰ ਦੇਣ। ਜਿਹੜੇ ਲੋਕਾਂ ਨੂੰ ਡਾਊਟ ਹੈ ਨਾ, ਉਹ ਮੇਰੇ ਨਾਲ ਸਿੱਧਾ ਗੱਲ ਕਰਨ, ਮੈਂ ਆਪਣਾ ਕੰਟੈਕਟ ਨੰਬਰ ਥੱਲੇ ਚਲਾ ਦੂੰਗੀ। ਤੁਸੀਂ ਮੇਰੇ ਨਾਲ ਸਿੱਧਾ ਕੰਟੈਕਟ ਕਰਕੇ ਮੇਰੇ ਤੋਂ ਸਾਰੀ ਗੱਲਬਾਤ ਤੁਸੀਂ ਮੇਰੇ ਤੋਂ ਪੁੱਛ ਸਕਦੇ ਆ। ਜੀ, ਮੈਂ ਬਾਰ-ਬਾਰ ਫੇਰ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਗੁਰਪ੍ਰੀਤ ਸਿੰਘ ਦੇ ਆਪਣੇ ਸਕੇ ਭਰਾ ਦੀ ਘਰ ਵਾਲੀ ਨਾਲ ਰਿਲੇਸ਼ਨ ਹੈ, ਸੰਬੰਧ ਹੈਗੇ ਆ। ਤੁਸੀਂ ਗੁੰਮਰਾਹ ਨਾ ਹੋਵੋ ਇਸ ਚੀਜ਼ਾਂ ਤੇ, ਸਿਰਫ ਤੁਹਾਨੂੰ ਸਿਰਫ ਬੇਵਕੂਫ ਬਣਾਉਂਦੇ ਆ। ਜੀ, ਇਹ ਬਹੁਤ ਤਕੜੇ ਪਰਫਾਰਮਰ ਹੈ ਤੇ ਇਹਨਾਂ ਨੂੰ ਪਤਾ ਵੀ ਲੋਕਾਂ ਨੂੰ ਗੁੰਮਰਾਹ ਕਿਵੇਂ ਕਰਨਾ ਹੈ। ਤੁਸੀਂ ਦੇਖੋ, ਇਹਨੇ ਤਾਂ ਆਪਣੇ ਸਕੇ ਭਰਾ ਨੂੰ ਹੀ ਗੁੰਮਰਾਹ ਕੀਤਾ ਹੋਇਆ। ਉਹਨੂੰ ਇਹ ਤੱਕ ਕਹਿੰਦਾ ਵੀ ਸਭ ਕੁਝ ਝੂਠ ਹੈ, ਸੱਚ ਨਹੀਂ। ਉਹਦੇ ਪਿੱਠ ਪਿੱਛੇ ਤੁਸੀਂ ਦੇਖੋ ਉਹਦੀ ਘਰ ਵਾਲੀ ਨਾਲ ਖੇਹ ਖਾਂਦਾ ਹੈ ਉਹ। ਇਕੱਲੀ ਇਹੀ ਨਹੀਂ ਹੈਗੀ, ਜਿਹਦੇ ਜਿਹਦੇ ਨਾਲ ਇਹਦੇ ਗੁਰਪ੍ਰੀਤ ਸਿੰਘ ਦੇ ਰਿਲੇਸ਼ਨ ਰਹੇ ਆ ਨਾ ਹੁਣ ਤੱਕ, ਉਹਨਾਂ ਸਾਰਿਆਂ ਦਾ ਇਕੱਲੀ ਇਕੱਲੀ ਦਾ ਨਾਮ ਮੈਂ ਕੋਰਟ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ। ਜੇ ਕਿਸੇ ਨੇ ਇਹ ਕਢਾਉਣਾ ਆ ਕੇਸ, ਤੇ ਮੈਂ ਤੁਹਾਨੂੰ ਕੋਈ ਕੇਸ ਨੰਬਰ ਦੇ ਦੂੰਗੀ, ਤੁਸੀਂ ਕੋਰਟ ਦੇ ਵਿੱਚ ਜਾ ਕੇ ਡਾਕੂਮੈਂਟ ਤੁਸੀਂ ਕਢਾ ਸਕਦੇ ਤੇ ਉੱਥੋਂ ਵੈਰੀਫਾਈ ਕਰ ਸਕਦੇ ਆ ਵੀ ਇਹ ਸੱਚ ਹੈ ਕਿ ਝੂਠ ਹੈ। ਜਥੇਬੰਦੀਆਂ 'ਚ ਕੋਈ ਵੀ ਮੇਰੇ ਕੋਲ ਆਉਂਦਾ ਆ ਤੇ ਮੈਂ ਉਹਨਾਂ ਕੋਲ ਸਾਰੇ ਪ੍ਰੂਫ ਰੱਖ ਦੂੰਗੀ, ਉਹਨਾਂ ਨੂੰ ਸਾਰਾ ਕੁਝ ਦਿਖਾ ਦੂੰਗੀ ਜੋ ਜੋ ਇਹਦੇ ਬਾਰੇ ਸਾਡੇ ਕੋਲ ਪਿਆ ਆ। ਰਿਕੁਐਸਟ ਕਰਨਾ ਚਾਹੁੰਦੀ ਆਪਣੀ ਦਰਾਣੀ ਨੂੰ ਵੀ ਉਹਨੂੰ ਥੋੜ੍ਹੀ ਬਹੁਤੀ ਵੀ ਸ਼ਰਮ ਹੈਗੀ ਹੈ। ਉਹ ਜਦੋਂ ਵਿਆਹ ਕੇ ਆਈ ਸੀ, ਮੈਂ ਮਤਲਬ ਆਪਣੇ ਭੈਣਾਂ ਵਾਂਗ ਉਹਨੂੰ ਰੱਖਿਆ ਹੈ ਨਾ, ਤੇ ਉਹਨੇ ਦੇਖੋ ਮੇਰੀ ਪਿੱਠ ਤੇ ਹੀ ਛੁਰਾ ਖੋਭਤਾ, ਮੇਰਾ ਹੀ ਘਰ ਵਾਲਾ ਪੱਟ ਲਿਆ। ਇਹ ਵੀ ਨਹੀਂ ਸ਼ਰਮ ਆਈ ਵੀ ਉਮਰ 'ਚ ਕਿੰਨਾ ਵੱਡਾ ਹੈ ਉਹ, ਤੇਰਾ ਜੇਠ ਲੱਗਦਾ, ਜੇਠ ਪਿਓਆਂ ਵਰਗਾ ਹੁੰਦਾ, ਤੂੰ ਉਹਨੂੰ ਹੀ ਫਸਾ ਕੇ ਬਹਿ ਗਈ ਤੇ ਆਪਣੇ ਘਰ ਵਾਲੇ ਨੂੰ ਵੀ ਧੋਖਾ ਦਿੱਤਾ। ਤੇ ਮੈਂ ਹੈਰਾਨ ਆ ਉਸ ਕੁੜੀ ਦੇ, ਮੇਰੀ ਦਰਾਣੀ ਦੇ ਮਾਂ ਪਿਓ ਦੇ ਉੱਤੇ, ਉਹਨੂੰ ਬੋਲਣ ਦੀ ਬਜਾਏ, ਉਹਨੂੰ ਕੁਝ ਕਹਿਣ ਦੀ ਬਜਾਏ ਵੀ ਤੂੰ ਇੰਨਾ ਗਲਤ ਸਟੈਪ ਚੱਕਿਆ, ਇੰਨਾ ਗੰਦਾ ਕਦਮ ਚੱਕਿਆ ਹੈ, ਤੇ ਉਹ ਉਲਟਾ ਮੇਰੇ ਤੇ ਕਾਰਵਾਈਆਂ ਕਰਾ ਰਹੇ ਆ, ਮੇਰੇ ਤੇ ਕੰਪਲੇਂਟਾਂ ਦੇ ਰਹੇ ਆ, ਜਦਕਿ ਮੈਂ ਤਾਂ ਲੋਕਾਂ ਨੂੰ ਸੱਚ ਦੱਸਿਆ, ਮੈਂ ਪੀੜਤ ਹਾਂ ਇਸ ਚੀਜ਼ ਤੋਂ, ਮੇਰਾ ਘਰ ਖਰਾਬ ਕੀਤਾ ਉਹਨੇ, ਉਲਟਾ ਉਹ ਮੇਰੇ ਤੇ ਹੀ ਮਤਲਬ ਕਾਰਵਾਈਆਂ ਦੇਣ ਲੱਗੇ ਹੋਏ ਆ। ਉਹ ਕੈਸੇ ਮਾਂ ਪਿਓ ਹੋਣੇ ਤੇ ਕਿਵੇਂ ਦੀ ਉਹਨਾਂ ਦੀ ਧੀ ਹੋਣੀ ਆ। ਜੀ ਮੈਂ ਫੇਰ ਇੱਕ ਵਾਰ ਰਿਕੁਐਸਟ ਕਰਦੀ ਤੁਹਾਨੂੰ ਵੀ ਆਪਣੀਆਂ ਧੀਆਂ ਭੈਣਾਂ, ਆਪਣੀਆਂ ਘਰ ਵਾਲੀਆਂ, ਠੀਕ ਹੈ, ਇਹਨਾਂ ਰਾਖਸ਼ਸ ਪਿਓ ਪੁੱਤਾਂ ਤੋਂ ਬਚਾ ਲਓ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਹਾਡੇ ਘਰ ਕਦੋਂ ਬਰਬਾਦ ਹੋ ਗਏ ਤੇ ਇਹਨਾਂ ਨੇ ਕਦੋਂ ਤੁਹਾਡੀਆਂ ਜਨਾਨੀ ਨੂੰ ਗੁੰਮਰਾਹ ਕਰ ਦੇਣਾ। ਜਿਵੇਂ ਇਹਨਾਂ ਨੇ ਬਾਕੀ ਲੋਕਾਂ ਦੇ ਘਰ ਬਰਬਾਦ ਕੀਤੇ ਨਾ, ਤੇ ਤੁਹਾਡਾ ਵੀ ਘਰ ਬਰਬਾਦ ਇਹਨਾਂ ਨੇ ਕਰ ਦੇਣਾ ਆ। ਇਹਦੇ ਮਾੜੇ ਕੰਮਾਂ ਦੀ ਇਹੀ ਸਜ਼ਾ ਆ ਕਿ ਮੈਂ ਅੱਜ ਤੁਹਾਡੇ ਸਾਹਮਣੇ ਇਹਨਾਂ ਦੀ ਸੱਚਾਈ ਤੁਹਾਨੂੰ ਦੱਸ ਰਹੀ ਹਾਂ। ਸੰਗਤ ਜੀ, ਜੇ ਇਹ ਇੰਨੇ ਵੱਡੇ ਮਹਾਂਪੁਰਖ ਹੋਣ, ਇਹਨਾਂ 'ਚ ਇੰਨੀਆਂ ਸ਼ਕਤੀਆਂ ਹੋਵੇ ਤੇ ਇਹਨਾਂ ਦੇ ਤਿੰਨੇ ਮੁੰਡੇ ਅੱਜ ਵੱਸਦੇ ਹੋਣ। ਇਹਨਾਂ ਦੇ ਤਿੰਨੇ ਮੁੰਡੇ ਤਾਂ ਵੱਸਦੇ ਨਹੀਂ, ਇੰਟਰਨੈਸ਼ਨਲ ਭਿਖਾਰੀ ਲੋਕਾਂ ਤੋਂ ਅੱਗੇ ਪੈਸੇ ਹੱਥ ਅੱਡ ਅੱਡ ਕੇ ਤਾਂ ਪੈਸੇ ਮੰਗਦੇ ਆ, ਸਾਡੀਆਂ ਕਿਸ਼ਤਾਂ ਪੂਰੀਆਂ ਕਰਨੀਆਂ, ਅਸੀਂ ਗੱਡੀਆਂ ਦੀ EMI ਦੇਣੀ ਹੈ। ਲੋਕ ਹੋਰ ਦੱਸੋ ਕਿਹੜੀ ਕਿਹੜੀ ਇਹ DC ਦੀ ਕੁਰਸੀ ਤੇ ਬੈਠੇ ਆ, ਤੁਹਾਡੇ ਅੱਗੇ ਹੱਥ ਅੱਡ ਅੱਡ ਕੇ ਇਹਨਾਂ ਨੇ ਆਪਣਾ ਘਰ ਭਰਿਆ ਆ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਇਹਨਾਂ ਦੀਆਂ ਰਜਿਸਟਰੀਆਂ ਵੀ ਲੈ ਕੇ ਆਉਂਗੀ, ਦੱਸੂੰਗੀ ਜਿਹੜਾ ਤੁਸੀਂ ਪੈਸਾ ਇਹਨਾਂ ਨੂੰ ਦੇ ਰਹੇ ਆ ਨਾ, ਤੁਸੀਂ ਡਾਲਰ ਚੜਾ ਰਹੇ ਆ ਆਪਣੀ ਮਾਇਆ ਤੇ, ਇਹ ਕਿੱਥੇ ਕਿੱਥੇ ਉਹਨਾਂ ਪੈਸਿਆਂ ਦਾ ਦੁਰਵਰਤੋਂ ਕਰਦੇ, ਉਹਨਾਂ ਪੈਸਿਆਂ ਨਾਲ ਕਿੱਥੇ ਕਿੱਥੇ ਪ੍ਰਾਪਰਟੀ ਬਣਾਈ ਹੈ, ਅਯਾਸ਼ਪੁਣਾ ਉਹਦੇ ਨਾਲ ਕਰਦੇ ਆ, ਆਪਣੇ ਅਕਾਊਂਟ ਭਰਦੇ ਆ।